ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ ਪਰਮਾਤਮਾ ਦੀ ਸ਼ਕਤੀ ਦੇ ਬਾਰੇ ਦੱਸਦੀ ਹੈ। ਇੱਕ ਰਾਜਕੁਮਾਰ ਜੋ ਪਰਮਾਤਮਾ ਨੂੰ ਬਹੁਤ ਮੰਨਦਾ ਸੀ, ਹਰ ਰੋਜ਼ ਪਰਮਾਤਮਾ ਦੀ ਭਗਤੀ ਕਰਦਾ ਰਹਿੰਦਾ। ਇੱਕ ਦਿਨ ਉਸ ਨੂੰ ਪਰਮਾਤਮਾ ਦੀ ਆਵਾਜ਼ ਸੁਣਾਈ ਦਿੱਤੀ ਅਤੇ ਪਰਮਾਤਮਾ ਨੇ ਉਸ ਨੂੰ ਕਿਹਾ ਕਿ ਜੰਗਲ ਵਿੱਚ ਜਾਓ, ਉੱਥੇ ਤੁਹਾਨੂੰ ਇੱਕ ਹਾਥੀ ਮਿਲੇਗਾ ਜੋ ਤੁਹਾਨੂੰ ਗਿਆਨ ਪ੍ਰਾਪਤ ਕਰਵਾਵੇਗਾ। ਰਾਜਕੁਮਾਰ ਜੰਗਲ ਵਿੱਚ ਚਲਾ ਗਿਆ। ਉੱਥੇ ਇੱਕ ਹਾਥੀ ਬੈਠਾ ਹੋਇਆ ਸੀ। ਰਾਜਕੁਮਾਰ ਕੋਲ ਅਜਿਹੀ ਸ਼ਕਤੀ ਸੀ ਕਿ ਉਹ ਸਿਰਫ ਉਸ ਹਾਥੀ ਨਾਲ ਹੀ ਗੱਲ ਕਰ ਸਕਦਾ ਸੀ। ਰਾਜਕੁਮਾਰ ਹਾਥੀ ਕੋਲ ਜਾ ਕੇ ਬੈਠ ਗਿਆ। ਹਾਥੀ ਵੀ ਉਸ ਨੂੰ ਪਹਿਚਾਣ ਚੁੱਕਾ ਸੀ। ਦੋਵਾਂ ਦੀ ਦੋਸਤੀ ਹੋ ਗਈ। ਸ਼ਾਮ ਨੂੰ ਰਾਜਕੁਮਾਰ ਹਾਥੀ ਤੇ ਬੈਠ ਕੇ ਆਪਣੇ ਮਹਿਲ ਵਿੱਚ ਆਇਆ। ਦੂਸਰੇ ਦਿਨ ਜਦੋਂ ਰਾਜਕੁਮਾਰ ਫਿਰ ਜੰਗਲ ਵਿੱਚ ਗਿਆ ਤਾਂ ਰਾਜਕੁਮਾਰ ਨੇ ਦੇਖਿਆ ਕਿ ਹਾਥੀ ਇੱਕ ਦਰਖਤ ਦੇ ਹੇਠਾਂ ਬੈਠਾ ਹੋਇਆ ਸੀ। ਰਾਜਕੁਮਾਰ ਉਸ ਹਾਥੀ ਦੇ ਕੋਲ ਜਾ ਕੇ ਬੈਠ ਗਿਆ। ਹਾਥੀ ਨੇ ਉੱਧਰ ਦੇਖਿਆ ਕਿ ਸਾਹਮਣੇ ਇੱਕ ਹਾਥੀ ਦਾ ਬੱਚਾ ਤਲਾਬ ਵਿੱਚੋਂ ਪਾਣੀ ਪੀ ਰਿਹਾ ਹੈ। ਮਗਰਮੱਛ ਨੇ ਹਾਥੀ ਦੇ ਬੱਚੇ ਨੂੰ ਫੜ ਲਿਆ। ਹਾਥੀ ਤੇਜ਼ੀ ਨਾਲ ਦੌੜਦਾ ਹੋਇਆ ਗਿਆ ਅਤੇ ਉਸ ਹਾਥੀ ਦੇ ਬੱਚੇ ਨੂੰ ਮਗਰਮੱਛ ਤੋਂ ਬਚਾ ਲਿਆ। ਪਿੱਛੋਂ ਹਾਥੀ ਦੇ ਮਾਂ-ਪਿਓ ਵੀ ਆ ਗਏ। ਉਹਨਾਂ ਨੇ ਹਾਥੀ ਦਾ ਬਹੁਤ ਧੰਨਵਾਦ ਕੀਤਾ। ਹਾਥੀ ਦੇ ਮਾਂ-ਪਿਓ ਰੋ-ਰੋ ਕੇ ਉਸ ਹਾਥੀ ਦਾ ਧੰਨਵਾਦ ਕਰ ਰਹੇ ਸਨ। ਉਸ ਹਾਥੀ ਦਾ ਧੰਨਵਾਦ ਕਰਨ ਤੋਂ ਬਾਅਦ ਹਾਥੀ ਵਾਪਸ ਆਪਣੇ ਬੱਚੇ ਨਾਲ ਚਲੇ ਗਏ। ਹੁਣ ਹਾਥੀ ਖੁਸ਼ੀ-ਖੁਸ਼ੀ ਵਾਪਸ ਆਣ ਕੇ ਦਰਖਤ ਦੇ ਹੇਠਾਂ ਬੈਠ ਗਿਆ। ਰਾਜਕੁਮਾਰ ਨੂੰ ਹਾਥੀ ਬੋਲਿਆ, ਅੱਜ ਮੈਂ ਮੁਕਤ ਹੋ ਚੁੱਕਾ ਹਾਂ। ਅੱਜ ਜਿੰਨੇ ਹੰਝੂ ਖੁਸ਼ੀ ਦੇ ਹਾਥੀਆਂ ਨੇ ਬਹਾਏ ਹਨ, ਓਨੇ ਮੇਰੇ ਜਨਮ ਕੱਟੇ ਗਏ। ਅੱਜ ਮੈਂ ਮੋਕਸ਼ ਪ੍ਰਾਪਤ ਕਰ ਲਿਆ ਹੈ। ਰਾਜਕੁਮਾਰ ਬੋਲਿਆ ਕਿ ਕਿਵੇਂ ਮੋਕਸ਼ ਪ੍ਰਾਪਤ ਹੋ ਗਿਆ ਤੁਹਾਨੂੰ? ਹਾਥੀ ਬੋਲਿਆ, ਅੱਜ ਉਹਨਾਂ ਨੇ ਮੈਨੂੰ ਸੱਚੇ ਮਨ ਦੇ ਨਾਲ ਦੁਆ ਦਿੱਤੀ। ਫਿਰ ਰਾਜਕੁਮਾਰ ਬੋਲਿਆ, ਇੱਕ ਦੁਆ ਨਾਲ ਕਿਵੇਂ ਮੋਕਸ਼ ਪ੍ਰਾਪਤ ਹੋ ਸਕਦਾ ਹੈ? ਹਾਥੀ ਬੋਲਿਆ, ਕਿਉਂਕਿ ਉਹਨਾਂ ਦੀਆਂ ਅੱਖਾਂ ਵਿੱਚ ਜੋ ਖੁਸ਼ੀ ਦੇ ਅੱਥਰੂ ਸਨ, ਉਹਨਾਂ ਨੇ ਮੇਰੇ ਜਨਮ ਕੱਟ ਦਿੱਤੇ। ਇੱਕ ਸੱਚੀ ਦੁਆ ਮੋਕਸ਼ ਪ੍ਰਾਪਤ ਕਰਵਾ ਸਕਦੀ ਹੈ। ਰਾਜਕੁਮਾਰ ਬੋਲਿਆ, ਇਨਸਾਨ ਸਭ ਤੋਂ ਪਹਿਲਾਂ ਮੋਕਸ਼ ਪ੍ਰਾਪਤ ਕਰ ਸਕਦਾ ਹੈ ਜਾਂ ਜਾਨਵਰ? ਹਾਥੀ ਬੋਲਿਆ, ਆਪਣੇ ਆਪਣੇ ਪਰਮਾਤਮਾ ਤੇ ਵਿਸ਼ਵਾਸ ਦੀ ਗੱਲ ਹੈ। ਜੋ ਜਾਨਵਰ ਇੱਕ ਵਾਰ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਨ, ਉਹਨਾਂ ਨੂੰ ਯਕੀਨ ਹੁੰਦਾ ਹੈ ਕਿ ਸਾਡੀ ਦੁਆ ਪਰਮਾਤਮਾ ਨੇ ਸੁਣ ਲਈ ਹੈ, ਪਰ ਇਨਸਾਨ ਨੂੰ ਇਹ ਯਕੀਨ ਨਹੀਂ ਹੁੰਦਾ। ਇਸ ਲਈ ਉਹ ਵਾਰ-ਵਾਰ ਪਰਮਾਤਮਾ ਨੂੰ ਕਹਿੰਦਾ ਰਹਿੰਦਾ ਹੈ। ਇਨਸਾਨ ਨੂੰ ਆਪਣੀ ਦੁਆ ਤੇ ਭਰੋਸਾ ਨਹੀਂ, ਪਰ ਜਾਨਵਰਾਂ ਨੂੰ ਆਪਣੀ ਦੁਆ ਤੇ ਭਰੋਸਾ ਹੁੰਦਾ ਹੈ। ਇਨਸਾਨ ਜਾਨਵਰ ਨੂੰ ਆਪਣੇ ਤੋਂ ਨੀਵਾਂ ਸਮਝਦਾ ਹੈ। ਇਸ ਲਈ ਇਨਸਾਨ ਦੀ ਇਹ ਈਗੋ ਉਸ ਨੂੰ ਮੋਕਸ਼ ਪ੍ਰਾਪਤ ਕਰਨ ਤੋਂ ਦੂਰ ਰੱਖਦੀ ਹੈ। ਇਸ ਲਈ ਇਨਸਾਨ ਮੋਕਸ਼ ਪ੍ਰਾਪਤ ਨਹੀਂ ਕਰ ਸਕਦਾ, ਕਿਉਂਕਿ ਉਸ ਵਿੱਚ ਈਗੋ ਹੁੰਦੀ ਹੈ।
ਹੁਣ ਰਾਜਕੁਮਾਰ ਨੂੰ ਉਸ ਤੋਂ ਗਿਆਨ ਹੋ ਚੁੱਕਾ ਸੀ, ਜਿਸ ਲਈ ਪਰਮਾਤਮਾ ਨੇ ਉਸ ਹਾਥੀ ਕੋਲ ਉਸ ਨੂੰ ਭੇਜਿਆ ਸੀ। ਰਾਜਕੁਮਾਰ ਹੁਣ ਇਹ ਗਿਆਨ ਪ੍ਰਾਪਤ ਕਰਕੇ ਆਪਣੇ ਮਹਿਲ ਵਿੱਚ ਵਾਪਸ ਆ ਗਿਆ ਅਤੇ ਸੋਚ ਰਿਹਾ ਸੀ ਕਿ ਇਨਸਾਨ ਅਜੇ ਵੀ ਕਿੰਨਾ ਦੂਰ ਹੈ ਪਰਮਾਤਮਾ ਤੋਂ। ਧੰਨ ਧੰਨ Baba Shri Chand Ji ਮਹਾਰਾਜ। ਧੰਨ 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 Baba Shri Chand Ji ਮਹਾਰਾਜ।